ਔਰ ਕਹਿੰਦੇ ਇੱਥੇ ਹੀ ਇੱਕ ਦਿਨ ਗੁਰੂ ਸਾਹਿਬ ਜੀ ਕੇਸ ਹਰੇ ਕਰ ਰਹੇ ਸੀ ਭੰਗਾਣੀ ਦੇ ਯੁੱਧ ਤੋਂ ਬਾਅਦ। ਜਦੋਂ ਉਹ ਕੇਸ ਹਰੇ ਕਰ ਰਹੇ ਸੀ ਨਾ, ਤਾਂ ਪੀਰ ਬੁੱਧੂ ਸ਼ਾਹ ਜੀ ਕੋਲ ਆਏ। ਉਹਨਾਂ ਨੇ ਆ ਕੇ ਬੇਨਤੀ ਕਰੀ, ਪਾਤਸ਼ਾਹ ਮੈਨੂੰ ਆਗਿਆ ਦਿਓ, ਮੈਂ ਵਾਪਸ ਜਿਹੜਾ ਹੈਗਾ ਉਹ ਸੰਧੌਰੇ ਜਾਣਾ। ਔਰ ਮਹਾਰਾਜ ਨੇ ਆਖਿਆ ਵੀ ਪੀਰ ਜੀ, ਅਸੀਂ ਤੁਹਾਡੇ ਤੋਂ ਬੜੇ ਖੁਸ਼ ਹਾਂ, ਬੜੇ ਪ੍ਰਸੰਨ ਹਾਂ। ਤੇ ਉਹਨਾਂ ਨੇ ਫਿਰ ਕੀ ਕਰਿਆ ਨਾ, ਗੁਰੂ ਸਾਹਿਬ ਨੇ ਪੀਰ ਬੁੱਧੂ ਸ਼ਾਹ ਨੂੰ ਇੱਕ ਤੇ ਕੰਘਾ ਦਿੱਤਾ ਜਿਹੜੇ ਨਾਲ ਉਹ ਕੇਸ ਹਰੇ ਕਰ ਰਹੇ ਸੀ। ਔਰ ਕਹਿੰਦੇ ਪੀਰ ਜੀ ਨੇ ਆਖਿਆ, ਮਹਾਰਾਜ ਜੀ ਇਸ ਤਰ੍ਹਾਂ ਹੀ ਦਿਓ, ਜਾਣੀ ਕਿ ਜਿਹੜੇ ਕੇਸ ਸਮੇਤ ਉਹ ਕੰਘਾ ਦਿੱਤਾ। ਔਰ ਦੂਸਰਾ ਗੁਰੂ ਸਾਹਿਬ ਨੇ ਜਿਹੜੀ ਆਪਣੀ ਦਸਤਾਰ ਸੀ ਉਹ ਅੱਧੀ ਕਰਕੇ ਪੀਰ ਬੁੱਧੂ ਸ਼ਾਹ ਨੂੰ ਦਿੱਤੀ, ਉਹ ਪ੍ਰਸੰਨ ਹੋ ਕੇ। ਪਰ ਨਾਲ ਦੀ ਨਾਲ ਹੀ ਮੈਂ ਇਹ ਗੱਲ ਕਰਾਂ ਕਿ ਅਸੀਂ ਇਹਦੇ ਤੋਂ ਸਿੱਖਿਆ ਨਹੀਂ ਲੈ ਰਹੇ ਸਾਰੀਆਂ ਗੱਲਾਂ ਤੋਂ, ਅਸੀਂ ਸੁਚੇਤ ਨਹੀਂ ਹੈਗੇ। ਮੈਂ ਪਹਿਲਾਂ ਵੀ ਕਿਹਾ ਗਾ ਵੀ ਸਾਨੂੰ ਦਰਬਾਰ ਸਾਹਿਬ ਸੁੰਦਰ ਤੋਂ ਸੁੰਦਰ ਬਣਾਉਣਾ ਚਾਹੀਦਾ, ਔਰ ਜਿੰਨਾ ਵੀ ਹੋ ਸਕੇ ਉਨਾ ਹੀ ਸੁੰਦਰ ਬਣਾਉਣਾ ਚਾਹੀਦਾ, ਜਿੰਨਾ ਵੱਡਾ ਹੋ ਸਕੇ ਉਨਾ ਵੱਡਾ ਬਣਾਉਣਾ ਚਾਹੀਦਾ। ਪਰ ਜਿਹੜੇ ਇਤਿਹਾਸਕ ਸਥਾਨ ਆ, ਨਾਲ ਨਾਲ ਉਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ। ਪਾਉਂਟਾ ਸਾਹਿਬ 'ਚ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਦਰਬਾਰ ਸਾਹਿਬ ਬਹੁਤ ਸੁੰਦਰ, ਬਹੁਤ ਵੱਡਾ ਬਣਿਆ ਹੋਇਆ ਗਾ। ਜਿਹੜਾ ਦਸਤਾਰ ਦਾ ਸਥਾਨ ਸੀ ਨਾ, ਬਿਹਤਰ ਹੁੰਦਾ ਕਿ ਇਹਨੂੰ ਢਾਹ ਕੇ ਇੱਥੇ ਦਰਬਾਰ ਸਾਹਿਬ ਬਣਾਉਣ ਦੀ ਥਾਂ ਤੇ ਇੱਥੇ ਵੀ ਦਸਤਾਰ ਬੰਨ੍ਹਣ ਦੀ ਜਿਹੜੀ ਉਹ ਮਰਯਾਦਾ ਸੀ, ਉਸੇ ਨੂੰ ਬਹਾਲ ਰੱਖਿਆ ਜਾਂਦਾ। ਅੱਜ ਵੀ ਉੱਥੇ ਦਮਾਲਾ ਬੰਨ੍ਹਣਾ, ਦਸਤਾਰ ਬੰਨ੍ਹਣੀ, ਜੇ ਉੱਥੇ ਕੁਝ ਸਿੰਘਾਂ ਦੀ ਡਿਊਟੀ ਲਾਈ ਜਾਂਦੀ ਸਵੇਰ ਤੋਂ ਕਿ ਉਹ ਦਸਤਾਰ ਸਜਾਉਣੀ ਸਿਖਾਉਂਦੇ, ਦਸਤਾਰਾਂ ਦੇ ਮੁਕਾਬਲੇ ਹੋਇਆ ਕਰਦੇ, ਤੇ ਕਿੰਨਾ ਸੁੰਦਰ ਹੋਣਾ ਸੀ।